ਹਾਂਜੀ, ਕਿੱਥੇ ਜਾਣਾ ਹੈ?
ਮਾਰ ਮੰਡੀ।
ਮੌੜ ਮੰਡੀ ਪੈਂਤੀ ਰੁਪਏ।
ਬਾਈ।
ਹਾਂ ਬਾਈ, ਤੂੰ ਕਿੱਥੇ ਜਾਣਾ ਹੈ?
ਬਾਈ। ਹੂੰ ਪੈਸੇ।
ਟਿਕਟਾਂ ਵੀਰ ਓਏ।
ਕਿਹੜਾ
ਉਹ ਕਨੈਕਟ ਕਨੈਕਟਰ ਬਾਈ।
ਆ ਖੜ ਜਾ।
ਟਿਕਟ ਵੀਰ ਓਏ।
ਲੈਣੇ ਆ ਬਾਈ, ਇੱਕ ਮਿੰਟ ਦੇਖ ਕਿੱਥੇ ਆ ਗਏ।
ਉਹ ਡੇ
ਉਹ ਡਿੱਗਣਾ ਪਿਓ ਭਰਾਵਾ, ਰਾਮਪੁਰੀ ਫਿਰਦੇ ਹੋ, ਹਜੇ ਕਿੱਥੇ ਆ ਗਏ?
ਆ
ਬਾਈ।
ਟਿਕਟਾਂ ਲਓ ਤੁਸੀਂ।
ਆ
ਹਾਂ ਵੀਰ ਓਏ।
ਸੌ ਬਾਈ।
ਖੜ ਜਾ ਬਾਈ ਓਏ।
ਬਾਈ, ਇੱਕ ਮਿੰਟ।
ਮੈਂ ਤਾਂ ਤੁਹਾਡੇ ਤੇ ਖੜਾ ਰਹੂੰ।
ਬਾਈ।
ਆ ਬਾਈ।
ਕਿੰਨੇ ਰੁਪਏ ਬਾਈ ਮੌੜ ਮੰਡੀ ਦੇ?
ਪੈਂਤੀ ਰੁਪਏ ਲੱਗਣਗੇ ਇੱਕ ਦੇ, ਸੱਤਰ ਰੁਪਏ ਲੱਗਣਗੇ ਦੋਨਾਂ ਦੇ।
ਬਾਈ।
ਉਹ
ਹੋਰ ਦੇਖਿਆ ਤਾਂ ਗੋਲੀਆਂ ਨੇ, ਹੋਰ ਦੇਖ ਬਾਈ।
ਉਹ ਖੜ ਜਾ।
ਫੜ ਜਾ ਬਾਈ।
ਆ ਵੀ ਹੋਰ ਆ ਗਏ, ਲੈ ਵੀ ਆ ਗਏ ਹੋਰ।
ਚੱਲ ਬਈ ਚੱਲ।
ਵੀ
ਅਹ ਕਟਾ ਲਾ ਤੂੰ ਚੁੱਪ
ਲੈ ਲੈ ਬਾਈ ਲੈ।
ਲੈ ਸੱਤਰ ਰੁਪਏ। ਹਾਂ,
ਭਿੱਖੀ ਦਾ ਜੁਗਾੜ ਹੋ ਜੂ ਤੇ ਕਟਾ ਲਾ।
ਤੂੰ ਸੌ ਰੁਪਏ ਰਹਿ ਗਿਆ ਆਪਣੇ ਕੋਲ।
ਆ ਲੈ ਬਈ ਤੂੰ।
ਬਾਕੀ ਇਹ ਆਧਾਰ ਕਾਰਡ ਵਾਲੇ ਤੇ ਚੜ ਜਾ।
ਹਾਂ। ਚੱਲ ਬਈ ਚੱਲ,
ਉਹ ਬੁੜੀਆਂ ਦਾ
ਇਹ
ਇੱਧਰ ਸਾਈਡ ਤੇ ਹੋ ਯਾਰ।
ਪਤੰਦਰਾ ਯਾਰ।
ਆਧਾਰ ਕਾਰਡ ਕੋਈ ਦਾ ਪਰ ਟੀਕਾ ਲਾ ਦਾਂਗੇ।
ਠੀਕ ਆ, ਅੱਛਾ।
ਉਹ ਜਾਂ ਪ- ਪੈਸੇ ਕੱਢ ਲਾਂਗੇ ਜਾਂ ਫਿਰ ਫੋਨ ਤਾਂ
ਵੇਚ ਦੇ, ਵੇਚ ਵੇਚ ਦੇ, ਵੇਚ ਦੇ, ਵੇਚ ਦੇ।
ਫੋਨ ਤਾਂ ਅੜੀ ਜਾਊਗਾ, ਫੋਨ ਅੜ ਜੂਗਾ ਫੋਨ ਤਾਂ।
ਓਏ ਹੁਣ ਦੱਸੋ ਤੁਸੀਂ ਕੀ ਜੁਗਾੜ ਕਰਦੇ ਫਿਰਦੇ ਹੋ, ਕਿੱਥੇ ਜਾਂਦੇ ਹੋ?
ਬਾਈ, ਅਸੀਂ ਬਾਬੇ ਦੇ ਜਾਂਦੇ ਆ।
ਬਾਬੇ ਦੇ ਕੀ ਲੈਣ ਜਾਂਦੇ ਹੋ?
ਆ ਮੇਰਾ ਬਾਈ ਨਾ ਪਹਿਲਾਂ ਚਿੱਟਾ ਲਾਉਂਦਾ ਸੀ ਇਹ,
ਹਾਂ ਹਾਂ ਹਾਂ
ਹਾਂ
ਹੁਣ ਇਹ ਐਲ ਪ੍ਰੈਸ ਖਾਂਦਾ, ਚਿੱਟਾ ਛੱਡ ਗਿਆ ਬਾਈ, ਮੈਂ ਚਿੱਟਾ ਪੀਨਾ ਗਾ ਹੁਣ।
ਹਾਂ, ਤਾਂ ਹੀ ਤਾਂ ਸਹੀ ਪਿਆ ਹੈ।
ਹਾਂ, ਨਹੀਂ ਬਾਈ,
ਹੈਂ, ਤੇ ਹੁਣ
ਆ ਆ ਬਈ ਓਏ।
ਬਾਈ ਬਾਈ
ਜਾਓਗੇ ਕਿਵੇਂ, ਕੀ ਕਰਕੇ ਆਉਣੇ ਹੋ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਉਹ ਆ ਆ ਆ ਆ ਹੱਥ ਤੇਰਾ ਬਾਬੇ ਦਾ।
ਹੱਥ ਧਰਾ ਕੇ ਬਾਬੇ ਦੇ ਹੱਥ ਧਰਾ ਕੇ ਲਾਉਣੇ ਆ।
ਹੱਥ ਧਰਾ ਕੇ ਕੀ ਕਰੋਗੇ?
ਆ ਆ
ਛੱਡ ਜਾਂਗੇ ਨਸ਼ਾ ਬਾਈ।
ਨਸ਼ਾ ਤਾਂ ਛੱਡੀ ਖੜੇ ਹੋ ਭੈਣ ਦੇ ਖਸਮੋ, ਸਰੀਰ ਛੱਡੋਗੇ?
ਆ।
ਨਾ ਨਾ ਬਾਈ, ਇਹ ਗੱਲ ਨਾ ਕਰ ਬਾਈ, ਐਵੇਂ।
ਹਾਂ।